ਦਾ ਬੱਚਿਆਂ ਵੱਲੋਂ ਇਹ ਸ਼ਿਕਾਇਤ ਸੀ ਵੀ ਇੱਕ ਟੀਚਰ ਨੂੰ ਇੱਥੋਂ ਬਦਲਿਆ ਗਿਆ। ਸੋ ਉਸ ਟੀਚਰ ਦੀ ਵਜ੍ਹਾ ਕਰਕੇ ਇਹ ਬੱਚੇ ਸਾਰੇ ਇਕੱਠੇ ਹੋ ਗਏ ਹੈ। ਇਹਨਾਂ ਨੂੰ ਨਹੀਂ ਪਤਾ ਵੀ ਸੱਚ ਕੀ ਹੈ, ਮਸਲਾ ਕੀ ਹੈ, ਸਾਡਾ ਭਵਿੱਖ ਕੀ ਹੈ। ਇਹ ਬੱਚੇ ਹੈ। ਸੋ ਮਿਸਗਾਈਡ ਕਰਕੇ ਇਹਨਾਂ ਨੂੰ ਇੱਥੇ ਲਿਆਂਦਾ ਗਿਆ। ਕੋਈ ਰੌਲਾ ਨਹੀਂ ਗਾ। ਅਸੀਂ ਸਾਰੀ ਪੰਚਾਇਤ ਨੇ ਬੈਠ ਕੇ ਪ੍ਰਿੰਸੀਪਲ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰ ਲਈ ਹੈ ਔਰ ਪ੍ਰਿੰਸੀਪਲ ਸਾਹਿਬ ਨੂੰ ਇਹ ਵੀ ਕਹਿਤਾ ਕਿ ਜਿੰਨੇ ਬੱਚਿਆਂ ਨੇ ਰੌਲਾ ਪਾਇਆ ਹੈ, ਕਿਸੇ ਦੇ ਖਿਲਾਫ ਦੁਰਵਿਵਹਾਰ, ਕੱਲ੍ਹ ਨੂੰ ਬੱਚੇ ਨੂੰ ਜੇ ਤੰਗ ਪਰੇਸ਼ਾਨ ਕਰਨ ਤਾਂ ਫਿਰ ਅਸੀਂ ਬੁਰੇ ਪੇਸ਼ ਆਵਾਂਗੇ। ਅੱਜ ਜੋ ਮਸਲਾ ਹੈ ਉਹ ਇੱਥੇ ਦੀ ਇੱਥੇ ਖਤਮ ਕਰ ਦਿੱਤਾ ਗਿਆ। ਇਹਦੇ 'ਚ ਕੋਈ ਹੋਰ ਕੋਈ ਸੱਚਾਈ ਨਹੀਂ।
ਡੀਪੀ ਨੇ ਕਈ ਦੋਸ਼ ਵੀ ਲਾਏ ਆ।
ਡੀਪੀ ਸਾਹਿਬ ਨੇ ਜੋ ਉਹਨਾਂ ਦੀ ਬੱਚਿਆਂ ਦੀ ਫੀਸ ਹੈ, ਬੱਚਿਆਂ ਕੋਲੋਂ, ਉਹਨਾਂ ਦੇ ਮਾਪੇ ਕੋਲੋਂ ਇੱਥੇ ਸਕੂਲ 'ਚ ਆ ਚੁੱਕੀ ਹੈ। ਉਹ ਹਰ ਮਹੀਨੇ ਜਿਹੜੀ ਹੈ ਦਫ਼ਤਰ ਦੇ ਵਿੱਚ ਜਮ੍ਹਾਂ ਹੋਣੀ ਚਾਹੀਦੀ ਸੀ, ਉਹ ਜਮ੍ਹਾਂ ਨਹੀਂ ਹੋਈ, ਜਿਸ ਕਰਕੇ ਇਹਨਾਂ ਦਾ ਜਿਹੜਾ ਤਬਾਦਲਾ ਹੋਇਆ ਹੈ, ਇਹ ਇਨਕੁਆਇਰੀ ਤੋਂ ਬਾਅਦ ਹੋਇਆ ਹੈ। ਇੱਕ ਦੋ ਗੱਲਾਂ ਹੋਰ ਹੈ, ਸਾਰੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਬਾਕੀ ਪੜਤਾਲ ਕਰਾਂਗੇ।
ਤੇ ਅਸੀਂ ਉਸ ਬੰਦੇ ਨਾਲ ਵੀ ਜਾ ਕੇ ਗੱਲ ਕਰਾਂਗੇ ਵੀ ਭਾਈ ਤੂੰ ਬੱਚਿਆਂ ਨੂੰ ਕਿਉਂ ਇਸ ਪਾਸੇ ਮੋੜਿਆ। ਮਿਹਰਬਾਨੀ ਸਰ।
ਅੱਜ ਜਿਹੜਾ ਬੱਚਿਆਂ ਨੇ ਧਰਨਾ ਲਾਇਆ, ਕੀ ਮਸਲਾ ਹੈ, ਇਸ ਬਾਰੇ ਜਾਣਕਾਰੀ ਦਿਓ।
ਸਰ, ਮਸਲਾ ਕੁਝ ਵੀ ਨਹੀਂ ਗਾ। ਸਕੂਲ ਦਾ ਇੱਕ EMPLOYEE ਆ ਜੀ ਮੰਗਲਦੀਪ ਸਿੰਘ ਡੀਪੀ, ਉਹਨਾਂ ਦੇ ਵਿਭਾਗੀ ਕੰਮ ਪੈਂਡਿੰਗ ਹੋਣ ਦੀ ਇਨਕੁਆਇਰੀ ਚੱਲ ਰਹੀ ਸੀ ਜੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ। ਉਹਨਾਂ ਦੀ ਪੜਤਾਲ ਦੀ ਰਿਪੋਰਟ ਸਬਮਿਟ ਹੋ ਗਈ ਹੈ ਜੀ। ਉਹਨਾਂ ਦੇ ਜਿਹੜੇ ਦੋਸ਼ ਲੱਗੇ ਸੀਗੇ ਉਹ ਸਾਬਿਤ ਹੋ ਚੁੱਕੇ ਆ। ਉਹਨਾਂ ਦੇ ਅਨੁਸਾਰ ਉਹਨਾਂ ਦੇ ਆਰਜੀ ਪ੍ਰਬੰਧ ਸਕੂਲ ਆਫ ਐਮੀਨੈਂਸ ਅਬੁਲ ਖੁਰਾਣਾ ਗਰਲਸ ਕੀਤਾ ਗਿਆ ਸੀ ਤੇ ਬੱਚਿਆਂ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ। ਬੱਚਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ। ਸਾਰੇ ਮੋਹਤਬਰ ਆਏ ਸੀਗੇ ਜੀ ਹੁਣ ਇੱਥੇ, ਤੇ ਉਹਨਾਂ ਨੇ ਜਦੋਂ ਸਾਰਾ ਕੁਝ ਪਤਾ ਕੀਤਾ ਸੀ ਤੇ ਬੱਚੇ ਵੀ ਮੰਨ ਕੇ ਗਏ ਆ ਵੀ ਸਾਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਸੀ ਜੀ।
ਤੇ ਜਿਹੜਾ ਐਲੀਗੇਸ਼ਨ ਲਾਇਆ ਇਹਨਾਂ ਨੇ ਵੀ ਪੀਰੀਅਡ, ਇਹ ਤਾਂ ਵੱਖਰੀ ਗੱਲ ਹੋ ਗਈ ਨਾ ਵੀ ਪੀਰੀਅਡ।
ਸਰ, ਸਾਰੇ ਐਲੀਗੇਸ਼ਨ ਕਰਮਚਾਰੀ ਦੇ ਝੂਠੇ ਆ ਜੀ। ਕੋਈ ਵੀ ਇਸ ਤਰ੍ਹਾਂ ਦਾ EMPLOYEE ਨਹੀਂਗਾ, ਨਾ ਕੋਈ ਇੰਦਰਜੀਤ ਤੇ ਈਵਨ ਸਾਰੇ EMPLOYEE ਸਾਰੇ ਆਪਦਾ ਪ੍ਰੋਪਰ ਆਪਦਾ ਕੰਮ ਕਰਦੇ ਆ ਜੀ, ਆਪਣੀਆਂ ਕਲਾਸਿਸ ਲਗਾਉਂਦੇ ਆ ਜੀ।
ਤੇ ਸਰ, ਇੱਕ ਹੋਰ।
ਜਿਹੜੀ ਮਾਤਾ ਜੀ ਬਿਮਾਰ ਸੀ, ਕੈਂਸਰ ਸੀ, ਮਤਲਬ ਉਦੋਂ ਵੀ ਜਿਹੜਾ ਮੈਨੂੰ ਛੁੱਟੀ ਵੀ ਨਹੀਂ ਦਿੱਤੀ ਗਈ, ਨਾ ਹੀ ਪੜ੍ਹਾਇਆ ਜਾਂਦਾ।
ਇਸ ਤਰ੍ਹਾਂ ਦਾ ਕੋਈ ਨਹੀਂ ਜੀ।
ਫੋਨ ਚਲਾਉਂਦੇ ਆ ਟੀਚਰ, ਉਹਨਾਂ ਨੇ ਇੱਦਾਂ ਤੁਹਾਨੂੰ
ਇਸ ਤਰ੍ਹਾਂ ਦਾ ਕੋਈ ਵੀ ਨਹੀਂ ਜੀ।
ਇੱਕ ਮੈਡਮ ਦਾ ਨਾਂ ਲਿਆ ਉਹਨਾਂ ਨੇ, ਕਹਿੰਦੇ ਉਹਨਾਂ ਨਾਲ ਮਤਲਬ ਕਿ ਇਹ ਤੇ ਰਲ ਕੇ ਮਤਲਬ ਮੈਨੂੰ ਪਰੇਸ਼ਾਨ ਕਰਦੇ ਆ।
ਕੋਈ ਨਹੀਂ ਜੀ, ਇਸ ਤਰ੍ਹਾਂ ਦੇ ਸਾਰੇ ਐਲੀਗੇਸ਼ਨ ਝੂਠੇ ਆ ਜੀ, ਜਿਹਦੀ ਸਾਰੀ ਪੜਤਾਲ ਹੋ ਚੁੱਕੀ ਹੈ ਜੀ।
ਤੇ ਸਰ, ਇੱਕ ਜਿਹੜਾ ਇਹ ਮਾਸਟਰ ਆਪਣੇ ਡੀਪੀ ਆ, ਇਹ ਤਾਂ ਇੱਕ ਦਿਨ ਤੋਂ ਤਾਂ ਐਂ ਕਰਨ ਹੀ ਲੱਗ ਗਿਆ ਹੋਣਾ ਜੀ। ਤੇ ਇਹ
ਸਰ, ਸਾਰੇ ਵਿਭਾਗੀ ਕੰਮ ਪੈਂਡਿੰਗ ਹੈ ਨਾ ਜੀ, ਜਦੋਂ ਡੇ ਬਾਈ ਡੇ ਚੱਲੀ ਗਿਆ ਜੀ, ਕੋਈ ਕੰਮ ਤੋਂ ਇਹ ਇਨਕੁਆਰੀ ਹੋਈ ਗਿਆ ਜੀ। ਇਹਦੀ ਪਹਿਲਾਂ ਇਹਨਾਂ ਦੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਮਈ ਮਹੀਨੇ 'ਚ ਵੀ ਪੇਸ਼ ਹੋਏ ਆ ਜੀ। ਉੱਥੇ ਇਹਨਾਂ ਨੇ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਮਾਫੀ ਮੰਗੀ, ਮੈਂ ਆਪਦੇ ਕੰਮ ਪੂਰੇ ਕਰਾਂਗਾ ਜੀ। ਉਸ ਤੋਂ ਬਾਅਦ ਵੀ ਇਹਨਾਂ ਵੱਲੋਂ ਕੰਮ ਪੂਰੇ ਨਹੀਂ ਕੀਤੇ ਗਏ ਜੀ।
ਮਤਲਬ ਭੜਕਾਇਆ ਗਿਆ।
ਹਾਂਜੀ, ਬੱਚਿਆਂ ਨੂੰ ਭੜਕਾਇਆ ਗਿਆ, ਬੱਚਿਆਂ ਨੂੰ ਉਹਨਾਂ ਨੇ ਦੱਸਿਆ ਨਹੀਂ ਗਿਆ, ਬੱਚਿਆਂ ਤੋਂ ਫੀਸਾਂ ਲਈਆਂ ਗਈਆਂ ਜੀ ਸਾਰੇ ਸਾਲ ਦੀਆਂ, ਜਮ੍ਹਾਂ ਨਹੀਂ ਕਰਵਾਈਆਂ ਗਈਆਂ ਜੀ। ਬੱਚਿਆਂ ਦਾ 10ਵੀਂ ਕਲਾਸ ਦਾ ਪੇਪਰ ਸੀ ਜੀ, ਪੇਪਰ ਸ਼ੁਰੂ ਹੋਣ ਤੱਕ ਵੀ ਕਰਮਚਾਰੀ ਵੱਲੋਂ ਪੇਪਰ ਨਾ ਤਾਂ ਪਾਇਆ ਗਿਆ ਤੇ ਨਾ ਦਿੱਤਾ ਗਿਆ। ਆਰਡਰ ਬੁੱਕ ਤੇ ਵਿਦ ਪ੍ਰੋਟੈਸਟ ਲਿਖਿਆ ਗਿਆ ਜੀ, ਤੇ ਵਿਦ ਪ੍ਰੋਟੈਸਟ ਕੀ ਬੱਚਿਆਂ ਦਾ ਪੇਪਰ ਨਾ ਪਾਉਣਾ ਕਿਹੜੇ ਵਿਰੋਧ ਵਿੱਚ ਆਉਂਦਾ ਜੀ? ਤੇ ਕਿ ਬੱਚਿਆਂ ਦੇ ਹਿੱਤ ਨਾਲ ਖਿਲਵਾੜ ਨਹੀਂ। ਮੇਰੇ ਵੱਲੋਂ ਮੌਕੇ ਤੇ ਬੱਚਿਆਂ ਦਾ ਪੇਪਰ ਪਾ ਕੇ ਤੇ ਬੱਚਿਆਂ ਦਾ 1 ਘੰਟਾ ਵੇਟ ਕੀਤੀ ਔਰ ਫੋਟੋ ਸਟੇਟ ਕਰਵਾ ਕੇ ਮੈਂ ਬੱਚਿਆਂ ਦੇ ਭਵਿੱਖ ਨੂੰ ਰੱਖਦੇ ਹੋਏ ਤੇ ਬੱਚਿਆਂ ਦਾ ਪੇਪਰ ਲਿਆ ਗਿਆ। ਤੇ ਕਰਮਚਾਰੀ ਨੇ ਆਪਦੀ ਨਿੱਜੀ ਜ਼ਿੰਮੇਵਾਰੀ ਨਹੀਂ ਸਮਝੀ ਵੀ ਮੇਰਾ ਪੇਪਰ ਲੈਣਾ ਜ਼ਿੰਮੇਵਾਰੀ ਹੈਗਾ ਕਿ ਨਹੀਂ।
ਤੇ ਪੈਸੇ ਸਰ ਫਿਰ ਇਹ ਰਿਕਵਰ ਕਰੂਗਾ ਮਹਿਕਮਾ ਜਿਹੜਾ ਇਹਨੇ ਨਹੀਂ ਭਰੇ, ਕਿ ਕੀ ਬਣੇਗਾ ਜੀ ਇਹ?
ਦੇਖੋ ਜੀ, ਉਹ ਤਾਂ ਬੱਚਿਆਂ ਦੇ ਪੈਸੇ ਆ ਜੀ, ਕੋਈ ਬੰਦਾ ਘਰ ਬੱਚਿਆਂ ਦੇ ਪੈਸੇ, ਵਿਭਾਗੀ ਪੈਸਾ ਕਿਵੇਂ ਖਾ ਸਕਦਾ ਜੀ?
Thank you.
ਵੱਲੋਂ ਈਅਰਫੋਨ ਲਗਾ ਕੇ ਕਲਾਸ 'ਚ ਜਾਇਆ ਜਾਂਦਾ ਸੀਗਾ ਤੇ ਸਕੂਲ ਕੈਂਪਸ 'ਚ ਘੁੰਮਿਆ ਜਾਂਦਾ ਸੀ। ਮੇਰੇ ਵੱਲੋਂ ਰੋਕਣ ਤੇ ਵੀ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ, ਤੇ ਮੈਨੂੰ ਕਿਹਾ ਵੀ ਤੂੰ ਕੌਣ ਹੁੰਦਾ ਰੋਕਣ ਵਾਲਾ, ਤੇ ਮੇਰੇ ਇੱਕ ਅਹੁਦੇ ਵਾਈਜ਼ ਤੂੰ ਕਹਿ ਕੇ ਗੱਲ ਕੀਤੀ ਗਈ ਹੈ ਤੇ ਕੀ ਇਹ ਕਰਮਚਾਰੀ ਦਾ ਹੱਕ ਬਣਦਾ ਕਿ ਉਹ ਈਅਰਫੋਨ ਲਾ ਕੇ ਸਾਰੇ ਸਕੂਲ 'ਚ ਤੁਰੇ ਫਿਰੇ? ਤੇ ਸਕੂਲ ਦਾ ਮਾਹੌਲ ਨਹੀਂ, ਆਪਾਂ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਹਾਂ?
ਕਦੋਂ ਦੀ ਗੱਲ ਹੈ?
ਇੱਕ ਥੋੜ੍ਹੇ ਟਾਈਮ ਪਹਿਲਾਂ ਦੀ ਗੱਲ ਆ ਜੀ, 3-4 ਮਹੀਨੇ ਪਹਿਲਾਂ ਦੀ ਗੱਲ ਹੈ।
ਤੇ ਕੀ ਕਾਰਵਾਈ ਕੀਤੀ ਤੁਸੀਂ ਫਿਰ ਜੀ ਉਹਦੇ ਖਿਲਾਫ?
ਤੇ ਕਰਮਚਾਰੀ ਨੂੰ ਕਿਹਾ ਕਿ ਕਰਮਚਾਰੀ ਦੀ ਆਹ ਕਾਰਵਾਈ ਹੈ ਜੀ, ਜੋ ਰਿਪੋਰਟਾਂ ਗਈਆਂ ਜੀ, ਇਨਕੁਆਰੀ ਹੋਈ ਹੈ, ਉਹ ਇਸੇ ਸਾਰੇ ਤੱਥਾਂ ਦੇ ਆਧਾਰ ਤੇ ਹੋਈ ਹੈ ਜੀ। ਵੀ ਕਰਮਚਾਰੀ ਜਦੋਂ ਇੱਕ ਹੈੱਡ ਦਾ, ਮੁਖੀ ਦਾ ਕਹਿਣਾ ਹੀ ਨਹੀਂ ਮੰਨ ਰਿਹਾ ਜੀ, ਹਰੇਕ ਆਰਡਰ ਤੇ ਵਿਦ ਆਬਜੈਕਸ਼ਨ ਲਿਖ ਰਿਹਾ ਤੇ ਵਿਦ ਆਬਜੈਕਸ਼ਨ ਦਾ ਕੋਈ ਕਾਰਨ ਨਹੀਂ ਸਪਸ਼ਟ ਕਰ ਰਿਹਾ ਜੀ। ਤੇ ਬੱਚਿਆਂ ਦੇ ਹਿੱਤ ਦੇ ਜਿਹੜੇ ਕੰਮ ਹੈਗੇ ਉਹ ਸਾਰੇ ਬੱਚਿਆਂ ਦੇ ਹਿੱਤ ਵਾਲੇ ਕੰਮ ਆ ਨਾ ਜੀ।
ਇੱਕ ਸਰ, ਸਕੂਲ ਦਾ ਗੇਟ ਜਦੋਂ ਪ੍ਰੈਸ ਵਾਲੇ ਆਏ ਆ ਸਾਰੇ ਜੀ, ਸਕੂਲ ਦਾ ਗੇਟ।
ਸਰ, ਉਹ ਜਿਹੜੇ ਮੋਹਤਬਾਰ ਬੰਦੇ ਸੀਗੇ ਉਹ ਕਹਿੰਦੇ ਵੀ ਬੱਚੇ ਦਾ ਮਾਹੌਲ ਸਕੂਲ ਦਾ ਮਾਹੌਲ ਖਰਾਬ ਨਾ ਕਰੋ, ਇੱਕ ਵਾਰੀ ਗੇਟ ਬੰਦ ਕਰ ਦਿਓ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਵੀ ਤੁਸੀਂ ਪ੍ਰੈਸ ਵਾਲੇ ਆਏ ਹੋ। ਤੇ ਜਦੋਂ ਹੀ ਪਤਾ ਲੱਗਿਆ ਤੁਹਾਨੂੰ ਉਹਦੇ ਅੰਦਰ ਬੁਲਾਇਆ ਗਿਆ ਜੀ।